ਫਿਰ ਵਿਆਹ ਵੂ ਕਦੋਂ ਕਰਾਉਣਾ ਤੂੰ?
ਮੰਗਲਵਾਰ ਨੂੰ।
ਮੰਗਲਵਾਰ ਨੂੰ। ਤੇ ਕੁੜੀ ਕਿੱਥੋਂ ਦੀ ਆ ਓਏ?
ਕੁੜੀ ਚੰਡੀਗੜ੍ਹ ਦੀ।
ਤੇ ਚੰਡੀਗੜ੍ਹ ਤੂੰ ਕਿਵੇਂ ਗਿਆ ਓਏ?
ਮੈਂ ਗੱਡੀ ਤੇ।
ਕਿਹਦੇ ਨਾਲ ਓਏ?
ਕੱਲਾ।
ਕੱਲਾ ਗਿਆ ਸੀ? ਤੇ ਫਿਰ ਤੈਨੂੰ ਕਿਵੇਂ ਮਿਲੀ ਚੰਡੀਗੜ੍ਹ ਫਿਰ ਕੁੜੀ ਉਹ?
ਬਹੁਤ ਸੋਹਣੀ, ਬਹੁਤ ਸੋਹਣੀ, ਬਿਊਟੀਫੁਲ।
ਅੱਛਾ। ਅੱਛਾ। ਇੰਨੀ ਬਿਊਟੀਫੁਲ ਸੀ ਯਾਰ।
ਬਿਊਟੀਫੁਲ।
ਤੇ ਫਿਰ ਉਹ ਤੈਨੂੰ ਕੀ ਕਹਿੰਦੀ ਓਏ?
ਮੈਂ ਪ੍ਰਪੋਜ਼ ਕਰਤਾ।
ਅੱਛਾ ਯਾਰ। ਅੱਛਾ, ਫਿਰ ਤੂੰ ਅੱਗੋਂ ਕੀ ਆਖਿਆ ਜਦੋਂ ਉਹਨੇ ਤੈਨੂੰ ਪ੍ਰਪੋਜ਼ ਕਰਿਆ?
ਮੈਂ ਵੀ ਪ੍ਰਪੋਜ਼ ਕਰਤਾ।
ਅੱਛਾ ਯਾਰ, ਤੇ ਫਿਰ ਹੁਣ ਤੂੰ ਘਰੇ ਦੱਸਤਾ ਵੀ ਮੇਰਾ ਵਿਆਹ ਮੰਗਲਵਾਰ ਨੂੰ ਹੈ? ਕੀ ਕਹਿੰਦਾ ਫਿਰ ਤੇਰਾ ਡੈਡੀ, ਬੋਲੇ ਨਹੀਂ ਕੁਛ?
ਉਹ ਕਹਿੰਦਾ ਵੀ ਚਾਚਾ ਛੇਤੀ ਨੱਚਾ ਦੀ ਜੰਗਲੇ ਕੀ ਤੁੰਦਾ ਤੰਦੇ।
ਤੇ ਹੁਣ ਉਹ ਹੈ ਓਏ, ਓਏ ਗੁਰਵੀਰ, ਗੁਰਵੀਰ ਗੱਲ ਸੁਣਾ। ਨਹੀਂ, ਉਹ ਚੰਡੀਗੜ੍ਹ ਵਾਲੀ ਕਰਦੀ ਕੀ ਆ?
ਉਹ ਧੰਦਾ ਧੁੰਦਾ ਕਰਦੀ ਹੈ।
ਕਾਹਦਾ ਧੰਦਾ ਕਰਦੀ ਆ ਓਏ?
ਉਹ ਝਾੜੂ ਝੂੜੇ ਦਾ।
ਅੱਛਾ, ਹੁਣ ਤੂੰ ਝਾੜੂ ਵਾਲੀ ਨਾਲ ਵਿਆਹ ਕਰਾਉਂਗਾ ਯਾਰ? ਐ ਓਏ, ਗੱਲ ਤਾਂ ਸੁਣ ਉਰਾਂ। ਤੇ ਫਿਰ ਨਹੀਂ, ਫੋਟੋ ਤਾਂ ਦਿਖਾ ਦੇ ਸਾਨੂੰ ਫਿਰ।
ਕਿਹਦੀ?
ਸਾਡੀ ਭਰਜਾਈ ਦੀ।
ਭਰਜਾਈ ਦੀ?
ਓਏ, ਤੇਰੀ ਘਰ ਵਾਲੀ ਦੀ।
ਹੋਰ ਗੱਲਾਂ ਕਰ ਲੋ ਜਾਣ ਕੇ ਕੋਈ।
ਤੇਰੀ ਚੰਡੀਗੜ੍ਹ ਵਾਲੀ ਦੀ ਫੋਟੋ ਤਾਂ ਦਿਖਾ ਦੇ। ਹੈਂ? ਹੈਂ? ਲੈ ਕੇ ਆ, ਲੈ ਕੇ ਆ ਚੰਗਾ।
ਚੱਲ ਇਹਨੂੰ ਗਾਲਾਂ।
ਫੋਟੋ ਦਿਖਾਈਂ, ਕਿੱਥੇ ਆ?
ਟਿਕਦਾ ਇਹ ਕੁਛ ਨਹੀਂ ਹੈਗਾ।
ਫੋਟੋ ਤਾਂ ਦਿਖਾ ਦੇ ਜਿਹੜੀ ਤੂੰ ਫੋਟੋ ਲੈਣ ਗਿਆ ਸੀ।
ਨਹੀਂ, ਜੇ ਬੋਲਿਆ ਤਾਂ ਘਰੋਂ ਕੁੱਟੂਗਾ, ਤੈਨੂੰ ਮੈਂ ਦੱਸਤਾ।
ਇਹ ਤਾਂ ਜਾਣ ਕੇ ਡਰਾਉਂਦਾ। ਦੱਸ।
ਕਿੰਨੇ?
ਤੇ ਲਿਆ ਦੇ, ਫੋਟੋ ਤਾਂ ਦਿਖਾ ਦੇ।
ਕਿੰਨੇ ਵੇਖ ਕੇ ਤਾਂ ਕਿੰਨੇ?
ਫੋਟੋ ਕਿੱਧਰ ਗਈ?
ਯਾਰ, 1800 ਰੁਪਏ।